ਦੋਵਾਂ ਪਾਸੇ ਬਹਿ ਕੇ ਚਵਾਈ ਆ ਇਹਦੀ। ਤੀਹ ਕਿਲੋ ਬਾਈ ਕਹਿੰਦਾ ਕੰਡਾ ਆਪਦਾ ਲੈ ਕੇ ਆਵੇ ਬੰਦਾ, ਕੰਡਾ ਕਰਾ ਕੇ ਦੇਵਾਂਗੇ ਤੀਹ ਕਿਲੋ ਡੰਗ ਤੋਂ ਡੰਗ। ਲੈ ਸੱਜਣੋ, ਪਿੰਡ ਨਾਗਰਾ, ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਤਿਆਰ ਦੁੱਧ ਵਾਲੀ ਬੈੜ ਲੱਗਿਆ ਦਿਖਾਉਣਾ। ਤੇ ਖਾਸ ਗੱਲ ਇਹਦੀ ਇਹ ਰਹੂਗੀ, ਇਹਦੇ ਨਾਲ ਵੀ ਵੱਛੀ ਆ ਗਈ ਤੇ ਦੁੱਧ ਵੀ ਬਾਈ ਕਹਿੰਦਾ ਸੁੱਖ ਨਾਲ ਇਹਦੇ ਕੋਲੇ ਹੈਰਾਨੀ ਕਰਨ ਵਾਲਾ ਦੁੱਧ ਹੀ ਤਿਆਰ ਆ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ। ਕੰਡਾ ਬਾਈ ਕਹਿੰਦਾ ਆਪਦਾ ਲਿਆਇਓ, ਤਸੱਲੀ ਤੁਹਾਡੀ ਆ, ਚਬਾਉਣੀ ਮੈਂ ਆ ਕਹਿੰਦਾ, ਜੇ ਪੰਜ ਟਾਈਮ ਚੋ ਲਿਓ, ਦਸ ਚੋ ਲਿਓ। ਤੇ ਆ ਜਾ ਗਗਨੀ ਉਰਲੇ ਬੰਨੇ। ਹੋਰ ਕਿਵੇਂ ਆ?
ਕਿ ਵਧੀਆ ਬਾਈ।
ਆ ਜਾ ਨੇੜੇ ਜੇ, ਆ ਜਾ ਯਾਰ।
ਲੈ ਲੈ, ਚੜ੍ਹਦੀ ਕਲਾ ਬਾਈ ਐਨ।
ਚੜ੍ਹਦੀ ਕਲਾ। ਆ ਫੋਨ ਨੰਬਰ ਦੱਸ ਦਿਓ ਜੀ।
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ, ਪਚਵੰਜਾ ਜ਼ੀਰੋ ਇਕਵੰਜਾ।
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ। ਇੱਕ ਬੈੜ ਆਪਾਂ ਪਹਿਲਾਂ ਵੇਚੀ ਦੀ ਨਾ, ਇਹ ਚੋਂ ਵੀ ਅਸੀਂ ਘਟਾਵਾਂਗੇ ਪੈਸੇ ਫਿਰ ਕਿਲੋਆਂ ਮਗਰ, ਜਿੰਨੇ ਜਿੰਨੇ ਘਟਣਗੇ ਦਸ ਹਜ਼ਾਰ ਕਿਲੋ ਦਾ।
ਹਾਂ ਬਾਈ। ਕਿਵੇਂ? ਹਾਂ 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 ਬਾਈ, ਹਾਂ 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 ਹਾਂ, ਕੋਈ ਚੱਕਰ ਨਹੀਂ, ਮੁੱਲ ਨਹੀਂ ਮੰਗਣਾ ਯਾਰ, ਜੜਾਂ ਜੀ ਦੁੱਖ ਨਿਮੇੜਦੇ ਆਪਾਂ, ਉਹ ਨਹੀਂ ਕੰਮ ਕਰਦੇ ਨਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਠੀਕ ਹੈ ਗੱਲ। ਸੂਆ ਕਿਹੜਾ ਰਹੂਗਾ ਇਹਦਾ?
ਸੂਆ ਬਈ ਇਹਦਾ ਅਗਲੇ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਲਓ।
ਇਹ ਇੱਥੋਂ ਇੱਥੋਂ ਮਾਰ ਲੱਭੀ ਕੈਮਰਾ ਥੋੜਾ ਜਿਹਾ, ਇੱਕ ਤਾਂ ਜਗ੍ਹਾ ਤੰਗ 'ਚ ਖੜੀ ਆ, ਪਰ ਲੇਵਾ ਬੜਾ ਸੋਹਣਾ, ਇੱਥੋਂ ਫਾੜੀ ਵਾਲਾ ਆਰਡਰ ਰੱਖਦੀ ਆ। ਚੂਣ ਤਾਂ ਲੱਗ ਗਈ ਇਹ ਕਿਉਂਕਿ ਨਮਾਈਆ ਬਾਈ ਨੇ ਹੱਥ ਹੁੱਥ ਲੱਗ ਗਿਆ। ਤੇ ਹੁਣ ਮਾਰਦੇ ਇਹਦੀ ਵੱਛੀ ਤੇ ਕੈਮਰਾ। ਬਾਈ ਕਹਿੰਦਾ ਆਪਾਂ ਨੂੰ ਦੂਆ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਮੰਨ ਲਿਓ ਤੀਜਾ। ਗਗਨੀ, ਕਿੰਨੇ ਦਿਨ ਦੀ ਸੂਈ ਏ?
ਸੂਈ ਨੂੰ ਅੱਜ ਬਈ ਚੌਦਾਂ ਦਿਨ ਹੋ ਗਏ।
ਚੌਦਾਂ ਦਿਨ।
ਹਾਂ ਬਈ।
ਦੁੱਧ ਹਾਜ਼ਰ ਕਿੰਨਾ?
ਦੁੱਧ ਹੁਣ ਹਾਜ਼ਰ ਬਾਈ ਕੰਡੇ ਵਾਲਾ, ਕੰਡੇ ਦਾ ਤੀਹ ਲੀਟਰ ਹਾਜ਼ਰ ਆ ਬਾਈ ਐਨ ਬਾਈ।
ਕੰਡੇ ਤੋਲਣ ਵਾਲਾ ਤੀਹ ਕਿਲੋ। ਤੋਰ ਦੇ ਖੋਲ ਕੇ ਫਿਰ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਤੀਹ ਕਿਲੋ ਕੰਡੇ ਤੇ ਤੋਲਣ ਵਾਲਾ ਦੁੱਧ ਬਾਈ ਕਹਿੰਦਾ ਤਿਆਰੀ ਵਾਲਾ। ਤੇ ਬਾਕੀ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ ਇੱਥੇ ਤੋਂ। ਨਾਲ ਇਹਦੇ ਆ ਗਈ ਵੱਛੀ, ਸੂਆ ਹੋ ਗਿਆ ਪੰਦਰਾਂ ਦਿਨ ਦਾ। ਇਹ ਹੱਥੀ ਚਬਾਈ ਤੇ ਆ ਬਾਈ?
ਹਾਂ ਬਾਈ, ਦੋਵੇਂ ਪਾਸੇ ਬੈਠ ਕੇ ਚੋਨੇ ਆ।
ਠੀਕ ਆ ਗੱਲ। ਇੱਥੋਂ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਆ ਪੈਰ ਦੱਬਦੀ ਆ ਥੋੜਾ ਹਨਾ।
ਨਹੀਂ ਬਈ, ਇਹਦੇ ਪੈਰ ਕਰਾਏ ਨੇ ਮਾੜੇ ਜੇ, ਆਪਣੇ ਕੋਲੇ ਬੰਦੇ ਦਾ ਨੰਬਰ ਵੀ ਹੈਗਾ, ਜਮੀ ਦੂਰੀ ਹੋ ਰਹੀ ਤੀ ਗੈਂ ਥੱਲੋਂ ਪੈਰਾਂ ਚੋਂ।
ਠੀਕ ਆ ਗੱਲ, ਠੀਕ ਆ ਗੱਲ ਆ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਥੱਲੇ ਤੋਂ, ਹੱਥੀ ਚਵਾਈ ਤੇ ਲੱਗੀ ਪਈ ਆ। ਤੀਹ ਕਿਲੋ ਡੰਗ ਤੋਂ ਡੰਗ ਚਵਾ ਕੇ ਦੇ ਦਾਂਗੇ।
ਵੀਰੇ ਐਨ ਅਗਲੇ ਦੀ ਕਦ ਐਨ ਤਸੱਲੀ ਹੋ ਗਈ ਉਦੋਂ ਰੁਪਈਏ ਲਵਾਂਗੇ।
ਹਾਂਜੀ, ਠੀਕ ਆ ਗੱਲ ਆ।
ਹਾਂ
ਬਾਈ ਕਹਿੰਦਾ ਤੀਹ ਕਿਲੋ ਚਵਾ ਕੇ ਪੈਸੇ ਉਦੋਂ ਲੈਣੇ ਆ ਜਦੋਂ ਭਰਾ ਦੀ ਜਮਾਂ ਤਸੱਲੀ ਹੋ ਗਈ। ਇੱਕ ਡੰਗ ਚੋ ਲਿਓ, ਦੋ ਚੋ ਲਿਓ, ਚਾਹੇ ਮੰਨ ਲਓ ਤੁਸੀਂ ਇੱਥੇ ਨਾ ਪੰਜ ਡੰਗ ਚੋ ਲਿਓ, ਸਾਈ ਪਾ ਕੇ।
ਚੋਲਿਓ, ਕੋਈ ਵਹਿਮ ਨਹੀਂ ਬਾਈ।
ਡਿਜ਼ਾਈਨ ਲੇਵੇ ਦਾ ਬੜਾ ਕਮਾਲ ਦਾ ਰੱਖਦੀ ਆ। ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ ਓਏ, ਐਨ ਰੱਖੂਗੀ ਫਾੜੀ ਵਾਲਾ ਲੇਵਾ, ਜਿਸ ਤਰ੍ਹਾਂ ਬਾਹਰ ਵਾਲੀਆਂ ਗਾਵਾਂ ਨੂੰ ਹੁੰਦਾ ਨਾ, ਉਦਾਂ ਦਾ ਫਿਕਸ ਜਿਹਾ ਹਵਾਨਾ ਰੱਖਦੀ ਆ ਜਮਾਂ।
ਮੈਂ ਕਹਿੰਦਾ ਬਈ ਦੁੱਧ ਪੈਂਤੀ ਕਿਲੋ ਕਰੂਗੀ ਜੇ ਬੰਦੇ ਨੇ ਕੇਅਰ ਕਰਤੀ। ਇਹ ਆਈਏ ਜਮੀ ਐ ਸਮਝ ਲੈ ਰੂੜੀ ਤੋਂ ਲੱਭ ਕੇ ਲਿਆਤੀ ਹੈਗਾ।
ਠੀਕ ਹੈ, ਸਾਮ ਘੱਟ ਹੋਈ ਹੋਈ ਆ ਨਾ।
ਹਾਂ ਸਾਂਭ ਕੇ ਇਹਦੇ ਦੂਰੇ ਚੜੇ ਪਏ ਤੇ ਪੈਰ ਬਈ, ਦੂਰੇ ਹੋ ਰਹੇ ਤੇ।
ਅੱਛਾ, ਪੈਰ ਬਣਵਾਏ ਬਣੇ ਤਾਂ ਕਰਕੇ ਕਰਦੀ ਆ।
ਹਾਂ ਪੈਰ ਬਣਵਾਏ ਨੇ ਇਹਦੇ, ਵੱਛੀ ਦੇ ਦੁੱਧ ਤੇ ਵੀ ਆ ਗਈ, ਪਰ ਹਲੇ ਹੋਰ ਵੀ ਆਊਗੀ, ਜਿਉਂ ਜਿਉਂ ਸੰਭਲੀ ਜਾਊਗਾ ਜਿਉਂ ਜਿਉਂ ਦੁੱਧ ਤੇ ਚੱਲੀ ਜਾਊਗੀ।
ਉਰਲੇ ਬੰਨੇ ਲਿਆ ਕੈਮਰਾ ਲੱਭੀ, ਇੱਥੋਂ ਕਰਾ ਚੈੱਕ, ਇਹਦਾ ਥਣ ਚੈੱਕ ਕਰਾ। ਜਿਹੀ ਜੀ ਮੱਝ ਝੋਲੀ, ਜਿਹੀ ਜੀ ਇਹ ਬੈੜ ਝੋਲੀ, ਮੱਝ ਵਾਲਾ ਸਿਸਟਮ ਹੀ ਹੋਊਗਾ ਇਹਨੂੰ ਦੋਨਾਂ ਪਾਸੇ।
ਦੋਵੇਂ ਪਾਸੇ ਬੈਠ ਕੇ ਚੋਨੇ ਆਪਾਂ। ਹਾਂ ਦੋਨਾਂ ਪਾਸੇ ਬੈਠ ਕੇ ਚੋਨੇ ਆ, ਅੱਧਾ ਅੱਧਾ ਦੁੱਧ ਆਉਂਦਾ।
ਚਬਾਈ ਪੋਲੀ ਆ ਜਿਵੇਂ।
ਤਿੰਨ ਟਾਈਮ ਚਵਾਈ ਕਰਦੇ ਆ ਬਾਈ, ਤਿੰਨ ਟਾਈਮ ਦਾ ਤੀਹ ਲੀਟਰ ਆ, ਜੇ ਦੋ ਟਾਈਮ ਚੋਣੀ ਅਗਲੇ ਨੇ ਤਾਂ ਅਠਾਈ ਲੀਟਰ ਕੱਢੂਗੀ, ਤਾਂ ਦੋ ਘਟਾ ਦੂਗੀ।
ਠੀਕ ਹੈ ਜੀ। ਹਾਂ, ਤਾਂ ਦੋ ਘਟਾ ਦੂ। ਠੀਕ ਹੈ ਗੱਲ। ਤੇ ਨਾਲ ਇਹਦੇ ਵੱਛੀ ਆ ਗਈ।
ਹਾਂ ਉਹਦੇ ਚ ਕਹਿਣ ਦੀ ਮਗਰ ਇਹਦੇ ਵੱਛੀ ਆ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਯਾਰ ਤੂੰ ਹੀ ਦੱਸ ਦੇ ਗੁਰੀ।
ਜਮੀ ਫਿਕਸ।
ਆਮ ਤਾਂ ਤੀਹ ਦਿੰਦਾ ਨਹੀਂ ਕੋਈ, ਗੱਲਾਂ ਵਾਲਾ ਪੈਂਤੀ ਸੂਣ ਤੋਂ ਪਹਿਲਾਂ ਹਰ ਇੱਕ ਦੀ ਦਿੰਦੀ ਆ, ਪਰ ਸੂਣ ਤੋਂ ਬਾਅਦ ਸੂਈ ਤੋਂ ਵੀਹ ਤੋਂ ਪਾਰ ਕਰਦੀ ਨਹੀਂ ਗਏ ਆ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਇਹਦੇ ਥੱਲੇ ਆਪਾਂ ਤੀਹ ਲੀਟਰ ਐਨ ਜਖਾ ਕੇ ਦਵਾਂਗੇ ਕੰਡੇ ਤੇ।
ਤੀਹ ਕਿਲੋ,
ਹਾਂ, ਐਨ ਕਿਲੋ ਯਾਰ ਆਪਦਾ ਕੰਡਾ ਨਵਾਂ ਲਿਆਵੇ ਯਾਰ, ਪਾਸਿੰਗ ਕਰਾ ਕੇ।
ਠੀਕ ਹੈ ਗੱਲ। ਜੇ ਕਿਲੋ ਘਟਦਾ ਕਿੰਨੇ ਪੈਸੇ ਘਟਾ ਦੇਂਗਾ?
ਹੋਰ ਦੱਸ। ਤੂੰ ਐਂ ਕਰ ਯਾਰ, ਕਿਲੋਆਂ ਦੀ ਨਿਮੇੜ ਦੇ ਤਾਂ ਮੁੱਲੇ ਨਹੀਂ ਕਰਦੇ ਆਪਾਂ, ਚਾਰ ਹਜ਼ਾਰ ਰੁਪਏ ਕਿਲੋ ਦੇ ਦੇ।
ਠੀਕ ਹੈ ਗੱਲ, ਠੀਕ ਠੀਕ ਹੈ ਗੱਲ।
ਹਾਂ, ਕਿੰਨਾ ਮਰਜ਼ੀ ਹੋ ਜੇ, ਪਰ ਅਠਾਈ ਤੋਂ ਘਟਿਆ ਤਾਂ ਡਬਲ ਰੁਪਏ ਘਟਾ ਦੂੰਗਾ।
ਜੇ ਅਠਾਈ ਤੋਂ ਘਟ ਗਿਆ ਇੱਕ ਲੱਖ ਵੀਹ ਹਜ਼ਾਰ ਹੋ ਗਿਆ ਤਾਂ।
ਹਾਂ, ਅਠਾਈ ਤੋਂ ਘਟਦਾ ਹੋਇਆ ਤੀਹ ਲੀਟਰ ਦਾ ਇੱਕ ਲੱਖ ਵੀਹ ਹੋ ਗਿਆ, ਅਠਾਈ ਕੱਢੂਗੀ, ਅੱਠ ਉਹ ਘਟਾ ਲਾ ਜੇ ਅਗਲੇ ਨੇ ਦੋ ਡੰਗ ਚੋਣੀ ਆ।
ਠੀਕ ਹੈ ਗੱਲ, ਠੀਕ।
ਠੀਕ ਆ, ਜੇ ਅਠਾਈ ਤੋਂ ਸਤਾਈ ਹੁੰਦਾ ਤਾਂ ਅੱਠ ਹਜ਼ਾਰ ਘਟਾਉ।
ਹਾਂਜੀ,
ਹੋਰ ਦੱਸ।
ਕਿਲੋ ਮਗਰ ਤੇ ਜਮੀ ਫਿਕਸ ਕਿੰਨੇ ਲਵੇਂਗਾ ਤੇ
ਹਾਂ, ਚਾਰ ਨਹੀਂ ਘਟਾਉਂਦਾ, ਅੱਠ ਘਟਾਉ। ਬਸ ਚੋਲੇ ਵੀ ਕੋਈ ਚੱਕਰ ਹੀ ਨਹੀਂ ਯਾਰ, ਮੈਂ ਕਹਿੰਦਾ ਟੈਨਸ਼ਨ ਹੀ ਨਹੀਂ ਕੋਈ।
ਕਿਲੋਆਂ ਕਾਲੋਂ ਵਾਲਾ ਖਿਆਲ ਛੱਡ ਕੇ ਜਮੀ ਅਸੀਂ ਮੂਵੀ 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 ਨਿਮੇੜ ਦੇ ਕੰਮ। ਜਮੀ ਫਿਕਸ ਵੀ ਇੰਨੀ ਲੈਣੀ ਆ ਬਸ, ਇਹ ਚ ਛੋਟ ਹੀ ਕਰਨੀ ਆ ਜਿਵੇਂ ਅਕਸਰ ਆਪਾਂ ਕਰਦੇ ਆ ਵੀਡੀਓ 'ਚ।
ਫਿਰ ਵੱਛੀ ਦਸ ਹਜ਼ਾਰ ਦੀ ਅੱਡ ਦਵਾਂਗੇ ਬਾਈ।
ਠੀਕ ਹੈ, ਕਿੰਨੇ ਦੀ ਕਿੰਨੇ ਦੀ?
ਹਾਂ, ਫਿਰ ਐ ਨਿਮੇੜ ਦੇ ਅਗਲਾ, ਫਿਰ ਇੱਕ ਦਸ ਦੀ ਗੈਂ ਦੇ ਦਾਂਗੇ ਆਪਾਂ।
ਫਿਰ ਇੱਕ ਵੀ ਉਹਦਾ ਉੱਥੇ ਹੀ ਵਗ ਗਿਆ ਕੰਮ।
ਬਸ ਫਿਰ ਇਹੀ ਚੱਕਰ ਆ, ਫਿਰ ਵੱਛੀ ਕੱਟ ਲਿਆ ਅਗਲਾ, ਕਿਵੇਂ ਮਰਜ਼ੀ ਕਰ ਲੇ।
ਠੀਕ ਹੈ ਗੱਲ, ਠੀਕ ਹੈ ਗੱਲ। ਬਿਨਾਂ ਵੱਛੀ ਤੋਂ ਇੱਕ ਦਸ ਦੀ ਦੇ ਦਾਂਗੇ,
ਚੱਲ ਲੱਖ ਦੀ ਦੇ ਦਾਂਗੇ ਯਾਰ ਗਾਂ, ਦਸ ਦੀ ਵੱਛੀ ਦੇ ਦਾਂਗੇ ਅੱਡ, ਜੇ ਲੈਣੀ ਅਗਲੇ ਨੇ, ਛੱਡਣੀ ਆ ਤਾਂ ਪੂਰੇ ਬਿਨਾਂ ਵੱਛੀ ਤੋਂ ਅਗਲਾ ਲੱਖ ਦੀ ਗਾਂ ਲੈ ਜੇ।
ਇੱਕ ਲੱਖ ਦੀ, ਤੀਹ ਕਿਲੋ ਕੰਡਾ ਕਰਕੇ।
ਹਾਂ ਹਾਂ, ਮੈਂ ਕਹਿੰਦਾ ਕੰਡਾ ਕਰਕੇ ਲੈ ਜੇ ਯਾਰ। ਹੋਰ ਦੱਸ।
ਚਬਾਈ ਦਿਖਾ ਦਾਂਗੇ ਇਹਦੀ, ਦਿਖਾ ਦੇ ਵੱਛੀ ਲਾ ਕੇ।
ਮੈਂ ਕਹਿੰਦਾ ਓਕੇ ਜਮਾ। ਲੈ ਬਾਈ,
ਲੈ ਸੱਜਣੋ, ਚਬਾਈ ਕਰ ਸਕਦੇ ਹੋ ਚੈੱਕ, ਇੱਥੇ ਤੋਂ ਦੋਵਾਂ ਪਾਸੇ ਬਹਿ ਕੇ ਚਬਾਈ ਹੈ ਇਹਦੀ। ਤੀਹ ਕਿਲੋ ਬਾਈ ਕਹਿੰਦਾ ਕੰਡਾ ਆਪਦਾ ਲੈ ਕੇ ਆਵੇ ਬੰਦਾ, ਕੰਡਾ ਕਰਾ ਕੇ ਦੇਵਾਂਗੇ ਤੀਹ ਕਿਲੋ ਡੰਗ ਤੋਂ ਡੰਗ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਚਬਾਈ ਚੈੱਕ ਕਰ ਸਕਦੇ ਹੋ, ਸੌ ਦਾ ਸੌ ਰਹੂਗੀ ਵੱਛੀ ਜਮਾ। ਜਿੰਨਾ ਘਟਿਆ ਬਾਈ ਕਹਿੰਦਾ ਕਿਲੋ ਮੰਗਰ ਅੱਠ ਹਜ਼ਾਰ ਉਡਾ ਦਿਓ ਨਾ। ਆ ਨੰਬਰ ਬੋਲ ਦੇ ਬਾਈ ਤੇਰਾ।
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ।
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ ਬਾਈ ਦਾ ਨੰਬਰ ਆ।
ਆ ਬਾਲਟੀ ਨਾਲ ਗੁਰੀ ਭਰ ਕੇ ਇੱਕ ਬਾਲਟੀ ਹੋਰ ਚੋਂ ਦਿੰਦੀ ਆ ਇਹ, ਦੋ ਬਾਲਟੀਆਂ 'ਚ ਪੈਂਦਾ।
ਹਾਂ, ਠੀਕ ਹੈ ਗੱਲ, ਠੀਕ ਹੈ ਗੱਲ,
ਇਹਦੇ ਥੱਲੇ ਵੀ ਨੌ ਕਿਲੋ ਦੁੱਧ ਪੈਂਦਾ ਬਾਲਟੀ 'ਚ ਦਸ ਕੰਡੇ ਤੇ।
ਠੀਕ ਹੈ ਗੱਲ।
ਹਾਂ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਭਰਾ ਨੂੰ ਬੈੜ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।